ਹਾਂਜੀ ਪਿਆਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਮੂਲ ਮੰਤਰ ਜਿਹੜਾ ਸਿੱਖੀ ਦਾ ਬੀਜ ਆ, ਧੁਰਾ ਹੈ ਬਾਣੀ ਦੇ ਵਿੱਚ, ਉਹਦੇ ਅਰਥ ਕਰ ਲਿਆ ਤੇ ਹੁਣ ਆਪਾਂ ਜਿਹੜਾ ਵਾ ਉਹ ਜਪ ਬਾਣੀ ਜਿਹੜਾ ਵਾ ਉਹਦੇ ਅਰਥ ਸ਼ੁਰੂ ਕਰਾਂਗੇ, ਠੀਕ ਆ? ਜਿਹਨੂੰ ਆਪਾਂ ਪਿਆਰ ਨਾਲ ਕਹਿੰਦੇ ਆ ਜਪਜੀ ਸਾਹਿਬ, ਠੀਕ ਆ? ਜਪ ਜਿਹੜੀ ਬਾਣੀ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਤੇ ਆਪਾਂ ਦਰਸ਼ਨ ਕਰਾਂਗੇ ਨਾ, ਤੇ ਜਦੋਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਸਮਾਪਤ ਹੁੰਦਾ, ਸਮਾਪਤੀ ਤੋਂ ਬਾਅਦ ਨਾ ਦੋ ਡੰਡੀਆਂ, ਠੀਕ ਹੈ, ਦੋ ਡੰਡੀਆਂ ਤੋਂ ਬਾਅਦ ਜਪ ਲਿਖਿਆ, ਫਿਰ ਡੰਡੀਆਂ। ਇਹਦਾ ਜਿਹੜਾ ਉਚਾਰਨ ਆ ਨਾ, ਉਹ ਸਿੰਪਲ ਜਪ ਆ। ਜੇ ਔਂਕੜ ਲਾ ਕੇ ਕਰਾਂਗੇ ਫਿਰ ਕੀ ਬਣੂ? ਜਪੋ, ਠੀਕ ਆ। ਤੇ ਇਹ ਜਿਹੜਾ ਔਂਕੜ ਆ, ਇਹ ਹੈਗਾ ਵਾ ਇੱਕ ਵਚਨ ਦਾ ਪ੍ਰਤੀਕ ਤੇ ਪੁਲਿੰਗ ਆ ਇਹ, ਠੀਕ ਆ। ਕੁਝ ਕੁਝ ਨੁਕਤੇ ਜਿਹੜੇ ਆਪਾਂ ਨੂੰ, ਚਲੋ ਸਤਿਗੁਰੂ ਨੇ ਜਿੰਨੀ ਬੁੱਧੀ ਦਿੱਤੀ ਉਹ ਵੀ ਆਪਾਂ ਸਾਂਝੇ ਕਰਨੇ। ਤੇ ਲੱਗੀ ਨਾ ਸਮਝ ਵੀ ਜਿਹੜਾ ਔਂਕੜ ਆ ਇਹ ਹੈਗਾ ਇੱਕ ਵਚਨ ਦਾ ਪ੍ਰਤੀਕ, ਠੀਕ ਆ। ਇਹ ਇੱਕ ਵਚਨ ਦਾ ਲਿਖਾਇਕ ਆ, ਨਾ ਕਿ ਜਪੋ, ਇਹਨੂੰ ਨਹੀਂ ਪੜ੍ਹਨਾ ਹੋੜਾ ਲਾ ਕੇ ਜਾਂ ਔਂਕੜ ਲਾ ਕੇ ਪੜ੍ਹਨਾ, ਸਿੰਪਲ ਹੀ ਆ ਜਪ। ਉਹਨੂੰ ਆਪਾਂ ਪਿਆਰ ਦੇ ਨਾਲ ਬਾਅਦ 'ਚ ਕਹਿ ਦਿੰਦੇ ਆ ਜਪਜੀ ਸਾਹਿਬ, ਠੀਕ ਆ। ਉਹ ਜਿੱਦਾਂ ਆਪਣੇ ਇਤਿਹਾਸਕ ਗੁਰਦੁਆਰਾ ਸਾਹਿਬ ਜਾਂ ਕੋਈ ਵੀ ਗੁਰੂ ਘਰ ਨਾਲ ਸੰਬੰਧਿਤ ਧਾਰਮਿਕ ਹੁੰਦੀ ਤੇ ਆਪਾਂ ਜੀ ਸਾਹਿਬ ਲਾਉਂਦੇ ਹੈ ਨਾ, ਇਹ ਆਪਣਾ ਸਿਰਫ ਸਤਿਕਾਰਤ ਸ਼ਬਦ ਹੀ ਹੈ, ਠੀਕ ਆ। ਜਿੰਨਾ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਹੋਵੇ। ਜਿੱਦਾਂ ਹੁਣ ਉੱਥੇ ਹੈਗਾ ਵਾ ਸਿਰਲੇਖ ਗੌੜੀ ਸੁਖਮਨੀ ਮਹੱਲਾ ਪੰਜਵਾਂ, ਏਕ ਓੰਕਾਰ ਸਤਿਗੁਰ ਪ੍ਰਸਾਦ, ਸੰਖੇ ਮੂਲ ਮੰਤਰ ਆ। ਤੇ ਉੱਥੇ ਵੀ ਸੁਖਮਨੀ ਕੀ ਆ? ਸਿਰਲੇਖ ਆ ਇੱਕ, ਹੈ ਨਾ। ਪਰ ਆਪਾਂ ਸਤਿਕਾਰ ਵਜੋਂ ਕੀ ਕਹਿੰਦੇ ਆ? ਹਾਂ, ਰਾਮਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਕੀ ਆ? ਸਿਰਲੇਖ। ਵੀ ਜੀਵਨ ਦਾ ਅਸਲੀ ਆਨੰਦ ਕਿਵੇਂ ਮਿਲਦਾ, ਇਹ ਬਾਣੀ ਦੱਸੂਗੀ। ਸਿਰਲੇਖ ਆ ਨਾ, ਤੇ ਸਿਰਲੇਖ ਤੇ ਆਪਾਂ ਪਿਆਰ ਨਾਲ ਭਲਕੀ ਕਹਿ ਦਿੰਦੇ ਆ ਆਨੰਦ ਸਾਹਿਬ, ਠੀਕ ਆ। ਇੱਦਾਂ ਕਰਕੇ ਐਵੇਂ ਹੀ ਇਹ ਆ ਜਪ, ਪਰ ਆਪਾਂ ਸਤਿਕਾਰ ਨਾਲ ਕਹਿ ਦਿੰਦੇ ਜਪਜੀ ਸਾਹਿਬ, ਠੀਕ ਆ। ਹੁਣ ਇਹਦਾ ਇਹ ਹੈਗਾ ਵੀ ਉਚਾਰਨਾ ਕਰਤਾ ਕੌਣ ਹੈ, ਠੀਕ ਹੈ, ਲੱਗੀ ਸਮਝ? ਗੁਰੂ ਨਾਨਕ ਸਾਹਿਬ ਜੀ, ਚਲੋ ਮੰਨਿਆ ਜਾਂਦਾ ਵਾ, ਪਰ ਇਹ ਵੀ ਕਿਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ, ਵੀ ਮਤਲਬ ਨਿਸ਼ਾਨੀ ਨਹੀਂ ਹੈਗੀ, ਬਸ ਇਹ ਵਿਦਵਾਨਾਂ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਜਦੋਂ ਉਹਦੀ ਤਰਤੀਬਵਾਰ ਵੇਖਦੇ ਹਾਂ ਨਾ ਸੰਪਾਦਨਾ ਦੀ, ਤੇ ਉਹ ਤੋਂ ਜਿਹੜਾ ਵਾ ਇਹ ਸਿੱਧ ਹੁੰਦਾ ਵਾ ਵੀ ਇਹ ਬਾਣੀ ਗੁਰੂ ਨਾਨਕ ਸਾਹਿਬ ਦੀ ਹੈ, ਜਾਂ ਜਨਮ ਸਾਖੀਆਂ ਦੇ ਵਿੱਚੋਂ ਤੇ ਜਾਂ ਭਾਈ ਗੁਰਦਾਸ ਦੀਆਂ ਵਾਰਾਂ ਵਿੱਚੋਂ। ਠੀਕ ਆ, ਦੋ ਮੈਂ ਪ੍ਰਮਾਣ ਦੇ ਕੇ ਫਿਰ ਆਪਾਂ ਇਹਦਾ ਅੱਗੇ ਚੱਲਾਂਗੇ ਵੀ ਇਹ ਬਾਣੀ ਗੁਰੂ ਨਾਨਕ ਸਾਹਿਬ ਦੀ ਹੈ ਕਿਵੇਂ। ਠੀਕ ਆ, ਇੱਕ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਆਪਾਂ ਸਾਰੇ ਜਾਣਦੇ ਵੀ ਪੰਜਵੇਂ ਪਾਤਸ਼ਾਹ ਨੇ ਖੁਦ ਆਪਣੀ ਜੀਵਨ ਹਯਾਤੀ ਦੇ ਵਿੱਚ ਕੀਤੀ, ਹੈ ਨਾ। ਤੇ ਉਹਨਾਂ ਨੇ ਬੜੀ ਸੋਹਣੀ ਬਾਣੀ ਦੀ ਤਰਤੀਬ ਗੁਰੂ ਨਾਨਕ ਸਾਹਿਬ, ਫਿਰ ਗੁਰੂ ਅਮਰਦਾਸ ਜੀ ਦੀ, ਫਿਰ ਗੁਰੂ ਰਾਮਦਾਸ ਜੀ ਦੀ, ਹੈ ਨਾ। ਤੇ ਜਿਹੜੇ ਗੁਰੂ ਅੰਗਦ ਦੇਵ ਸਾਹਿਬ ਦੇ ਸ਼ਲੋਕ ਸੀ, ਉਹ ਕਿਉਂਕਿ ਸ਼ਲੋਕ ਜ਼ਿਆਦਾ ਉਹਨਾਂ ਨੇ ਸਾਰੇ ਆਪਣੇ ਵਾਰਾਂ ਦੇ ਵਿੱਚ, ਠੀਕ ਆ, ਸਿੱਧੇ ਰਾਗਾਂ ਦੇ ਵਿੱਚ ਕਿਤੇ ਵੀ ਉਹਨਾਂ ਦਾ ਸ਼ਬਦ ਨਹੀਂ ਮਿਲਦਾ, ਤਾਂ ਕਰਕੇ ਮੈਂ ਗੁਰੂ ਨਾਨਕ ਸਾਹਿਬ ਤੋਂ ਗੁਰੂ ਅਮਰਦਾਸ ਬਾਰੇ ਚਲੇ ਜਾਂਦਾ ਵਾਂ। ਤੇ ਬਾਣੀ ਦੀ ਤਰਤੀਬ ਦੇ ਵਿੱਚੋਂ ਇਹ ਪਹਿਲੇ ਨੰਬਰ 'ਤੇ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਹੈ ਨਾ। ਇੱਕ ਹੋ ਗਈ। ਜਦੋਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਹਾਂ, ਉਹਦੇ ਵਿੱਚ ਇੱਕ ਪੰਕਤੀ ਆਉਂਦੀ ਆ, ਸੋ ਦਰ ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰ। ਹੁਣ ਇੱਥੋਂ ਇਹ ਸਪਸ਼ਟ ਹੁੰਦਾ ਵਾ ਵੀ ਭਾਈ ਗੁਰਦਾਸ ਜੀ ਗੁਰੂ ਸਾਹਿਬ ਦੇ ਹਜ਼ੂਰ ਰਹੇ ਅਸਰ, ਤੇ ਉਹਨਾਂ ਨੇ ਜਿਹੜਾ ਵਾ ਇਹ ਸਪਸ਼ਟ ਕੀਤਾ ਵੀ ਉਦੋਂ ਵੀ ਸਿੱਖ ਜਿਹਦਾ ਬਾਣੀ ਪੜ੍ਹਦੇ ਸੀ, ਤੇ ਉਹਨਾਂ ਨੇ ਇਹ ਇੱਕ ਆਪਣਾ ਨਿਤਨੇਮ ਦਾ ਹੀ ਜਿਹੜਾ ਉਦੋਂ ਦਾ ਸੀ ਨਾ ਉਹ ਦੱਸਿਆ ਵੀ ਸੋ ਦਰ, ਵੀ ਸ਼ਾਮ ਵੇਲੇ ਜਿਹੜਾ ਵਾ ਸੋ ਦਰ ਦਾ ਪਾਠ ਕਰਦੇ ਸਿੱਖ, ਆਰਤੀ ਜਿੱਦਾਂ ਆਪਾਂ ਅੱਜ ਕਰਦੇ ਹਾਂ ਨਾ ਆਪਣੇ ਰਾਗੀ ਸਿੰਘ ਜਾਂ ਆਪਾਂ ਦਰਬਾਰ ਸਾਹਿਬ ਤੋਂ ਲਾਈਵ ਸੁਣਦੇ ਹਾਂ, ਠੀਕ ਆ। ਦੋ ਸਪਸ਼ਟ ਹੋਈ ਜਾਂਦੀਆਂ ਨੇ ਨਾ ਚੀਜ਼ਾਂ, ਇਹ ਸ਼ਾਮਾਂ ਦਾ ਹੋ ਗਿਆ, ਇਹ ਰਾਤ ਨੂੰ ਜਦੋਂ ਸ਼ਾਮਾਂ ਨੂੰ ਜਦੋਂ ਆਪਾਂ ਕਰਦੇ ਗਾਵੀਏ ਅੰਮ੍ਰਿਤ ਵੇਲੇ ਜਾਂ ਵੀ ਅੰਮ੍ਰਿਤ ਵੇਲੇ ਦੀ ਬਾਣੀ ਉਦੋਂ ਜਿਹੜੀ ਸੀ ਉਹ ਇਹ ਹੈਗਾ ਸੀ ਜਪਜੀ ਸਾਹਿਬ, ਠੀਕ ਆ। ਉਹਨਾਂ ਨੇ ਤਾਂ ਹੀ ਇਹ ਆਪਾਂ ਨੂੰ ਉਪਦੇਸ਼ ਜਾਂ ਸੰਦੇਸ਼ ਦਿੱਤਾ ਵੀ ਉਦੋਂ ਇਹ ਬਾਣੀ ਹੈਗੀ ਸੀ, ਠੀਕ ਆ। ਇੱਕ ਹੋਰ ਲਾਹੌਰ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੁਸਤਕ ਮਿਲਦੀ ਤੇ ਉਹਦੇ ਵਿੱਚ ਲਿਖਿਆ ਵਾ ਵੀ ਜਦੋਂ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਆਏ ਅਖੀਰਲਾ ਸਮਾਂ, ਤੇ ਭਾਈ ਲਹਿਣਾ ਜੀ ਦੇ ਨਾਲ ਜਦੋਂ ਉਹਨਾਂ ਦੀ ਗੁਫ਼ਤਗੂ ਹੁੰਦੀ, ਵਿਚਾਰ ਚਰਚਾ, ਠੀਕ ਆ, ਭਾਈ ਲਹਿਣਾ ਜੀ ਉਹਨਾਂ ਦੇ ਹਜ਼ੂਰ ਸੇਵਾ ਕਰਦੇ ਸੀ, ਤੇ ਉਹਨਾਂ ਨੇ ਕਿਹਾ ਵੀ ਗੁਰਮੁਖਾ ਜਪ ਬਾਣੀ ਜਿਹੜੀ ਆ ਉਹ ਉਚਾਰ, ਭਾਵ ਕਿ ਆਪਣੀ ਪੋਥੀ ਜਿਹੜੀ ਉਹਨਾਂ ਕੋਲ ਉਹ ਉਹਨਾਂ ਨੇ ਭਾਈ ਲਹਿਣੇ ਨੂੰ ਦਿੱਤੀ। ਭਾਈ ਲਹਿਣਾ ਜੀ ਨੇ ਗੁਰੂ ਸਾਹਿਬ ਦੀ ਜਿਹੜੀਆਂ ਰਚਨਾਵਾਂ ਦੇ ਵਿੱਚੋਂ ਪੌੜੀਆਂ ਕੱਢ ਕੇ, ਠੀਕ ਆ, ਤੇ ਇਹ ਜਿਹੜੀ ਬਾਣੀ ਆ ਇਹ ਉਚਾਰੀ, ਜਿਹਨੂੰ ਜਪ ਦਾ ਨਾਂ ਦਿੱਤਾ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੀ ਗੁਰਮੁਖਾ ਜਪ ਉਚਾਰ, ਠੀਕ ਆ। ਤੇ ਉਹਨਾਂ ਨੇ ਉਸ ਪੁਸਤਕ ਦੇ ਜ਼ਰੀਏ ਜਾਂ ਪ੍ਰੋਫੈਸਰ ਸਾਹਿਬ ਸੋ ਨੇ ਮੰਨਿਆ ਵਾ, ਹੋਰ ਵੀ ਥਾਵਾਂ 'ਤੇ ਮਿਲਦਾ ਵਾ ਵੀ ਇਹ ਕਰਤਾਰਪੁਰ ਸਾਹਿਬ, ਪਿੱਛੇ ਜਿਹੇ ਇੱਕ ਸਵਾਲ ਵੀ ਜਨਰਲ ਨੌਲੇਜ ਦੇ ਵਿੱਚ ਆਇਆ ਸੀ ਵੀ ਜਪਜੀ ਸਾਹਿਬ ਦੀ ਬਾਣੀ ਉਚਾਰਨ ਕਿੱਥੇ ਕੀਤੀ ਗਈ, ਤੇ ਉਹਦਾ ਉੱਤਰ ਸੀ ਸਹੀ ਕਰਤਾਰਪੁਰ ਸਾਹਿਬ, ਠੀਕ ਹੈ। ਇਹ ਤਿੰਨ ਚਾਰ ਉਦਾਹਰਨਾਂ ਮੇਰੇ ਦੇਣ ਤੋਂ ਭਾਵ ਕਿ ਸਪਸ਼ਟ ਹੋ ਜਾਏ ਵੀ ਇਹ ਬਾਣੀ ਗੁਰੂ ਨਾਨਕ ਸਾਹਿਬ ਦੀ ਹੈ, ਠੀਕ ਹੈ। ਤੇ ਜਪ ਦਾ ਅਰਥ ਤੁਹਾਨੂੰ ਪਤਾ ਹੀ ਆ ਵੀ ਕੀ ਹੁੰਦਾ ਜਪਣਾ। ਹਾਂ, ਜਿੱਦਾਂ ਹੁਣ ਇਹਦੇ ਵਿੱਚ ਆਉਂਦਾ ਕਿ ਜਦੋਂ ਆਪਾਂ ਰਹਿਰਾਸ ਸਾਹਿਬ ਪੜ੍ਹਦੇ ਹਾਂ, ਉਹਦੇ 'ਚ ਹੁੰਦਾ ਨਾ ਜਪ ਤਪ ਸੰਜਮ ਧਰਮਣਾ ਕਮਾਇਆ, ਸੇਵਾ ਸਾਧਨਾ, ਹਾਂ ਜਪੋ ਤਾਂ ਏਕੋ ਨਾਮਾ, ਜਪ ਮਨ ਮੇਰੇ ਸਤਨਾਮ ਸਦਾ ਸਤਨਾਮ। ਇਹ ਤੋਂ ਹੋ ਜਾਂਦਾ ਵੀ ਜਪਣਾ ਵਾ, ਠੀਕ ਆ। ਕਿਹਨੂੰ ਜਪਣਾ ਵਾ? ਉਸ ਪ੍ਰਜੀ ਦਾ ਮੂਲ ਮੰਤਰ 'ਚ ਆਪਾਂ ਕਿਹਾ ਵਾ ਵੀ ਏਕ ਓੰਕਾਰ ਸਤਨਾਮ, ਜਿਹਦੀ ਸਦਾ ਹੋਂਦ ਆ ਉਹਨੂੰ ਜਪਣਾ ਵਾ, ਠੀਕ ਆ। ਇਹ ਆ ਬਾਣੀ ਦਾ ਨਾਂ, ਇਹਦੇ ਦੋਵਾਂ ਪਾਸੇ ਡੰਡੀਆਂ ਵਾ। ਅੱਗੇ ਫਿਰ ਜਿਹੜਾ ਵਾ ਅੱਗੇ ਗੁਰੂ ਸਾਹਿਬ ਜਿਹੜਾ ਵਾ ਉਹ ਸ਼ਲੋਕ ਇੱਕ ਉਚਾਰਨ ਕਰਦੇ ਆ, ਠੀਕ ਆ। ਇੱਕ ਫਿਰ ਲਾਸਟ ਦੇ ਸ਼ਲੋਕ ਆ। ਤੇ ਇਹ ਆ ਬਾਣੀ ਜਪਜੀ ਸਾਹਿਬ ਜਿਹੜੀ।